ਨਹੀਂ ਜੀ, ਇੱਥੇ ਤੱਕ ਹੈ ਜੀ, ਰਾਈ ਮਾਜਰੇ ਸੀ ਜੀ, ਦੂਸਰੀ ਗਲੀ ਚ ਪੈਟਰੋਲ ਪੰਪ ਦੇ ਨਾਲ ਜੀ। ਪਾਣੀ ਦੀ ਇੰਨੀ ਸਪੀਡ ਹੈ ਜੀ, ਪੈਰ ਵੀ ਨਹੀਂ ਖੜਾ ਜਾ ਰਿਹਾ ਜੀ ਇੱਥੇ।
ਟ੍ਰੈਫਿਕ ਬੜਾ ਜਾਮ ਲੱਗਿਆ ਜੀ।
ਬੱਸ ਨਹੀਂ ਮਿਲ ਰਹੀ?
ਨਹੀਂ, ਬੱਸ ਨਹੀਂ ਮਿਲ ਰਹੀ, ਬੜੇ ਪਰੇਸ਼ਾਨ ਹੋ ਰਹੇ ਆ।
ਕੋਈ ਬੱਸ ਨਹੀਂ ਜਾਣ ਜਾਣ ਦੀ?
ਨਹੀਂ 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 ਜੀ, ਕੋਈ ਬਹੁਤ ਦਿੱਕਤ ਆ ਰਹੀ ਹੈ ਜੀ।
ਕਿੰਨੇ ਸਮੇਂ ਤੋਂ ਖੜੇ ਹੋ ਤੁਸੀਂ?
ਬਹੁਤ ਹੋ ਘੰਟੇ ਡੇਢ ਘੰਟੇ ਤੋਂ ਖੜ੍ਹਿਆਂ ਨੂੰ ਜੀ।
ਲਗਾਤਾਰ ਹੋ ਰਹੀ ਬਰਸਾਤ ਕਾਰਨ ਕਰਕੇ ਜ਼ਿਲ੍ਹੇ ਪਟਿਆਲੇ ਦੇ ਵੱਖ-ਵੱਖ ਇਲਾਕਿਆਂ ਅੰਦਰ ਦੌਰਾ ਕੀਤਾ ਗਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਜ਼ਿਲ੍ਹੇ ਪਟਿਆਲੇ ਦੇ ਬੱਸ ਸਟੈਂਡ ਦੇ ਸਾਹਮਣੇ ਦੀਆਂ ਤਸਵੀਰਾਂ, ਜਿੱਥੇ ਕਿ ਮੁਸਾਫਰਾਂ ਨੂੰ ਆਉਣ ਜਾਣ ਲਈ ਦਿੱਕਤਾਂ, ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸੰਜੇ ਕੁਮਾਰ ਜੀ, ਕਿੰਨੇ ਸਮੇਂ ਤੋਂ ਇੱਥੇ ਖੜੇ ਹੋ?
ਮੈਨੂੰ ਤਿੰਨ ਘੰਟੇ ਹੋ ਗਏ ਖੜੇ ਨੂੰ ਜੀ।
ਕੋਈ ਬੱਸ ਨਹੀਂ ਹੋਈ ਹੋ?
ਨਹੀਂ, ਬੱਸਾਂ ਤਾਂ ਹੈ ਜੀ, ਪਰ ਟ੍ਰੈਫਿਕ ਬੜਾ ਜਾਮ ਲੱਗਿਆ ਜੀ।
ਬੱਸ ਨਹੀਂ ਮਿਲ ਰਹੀ?
ਨਹੀਂ, ਬੱਸ ਨਹੀਂ ਮਿਲ ਰਹੀ, ਬੜੇ ਪਰੇਸ਼ਾਨ ਹੋ ਰਹੇ ਆ ਜੀ। ਪਾਸਪੋਰਟ ਸੇਵਾ ਕੇਂਦਰ ਜਾਣਾ ਸੀ ਜੀ, ਤਿੰਨ ਵਜੇ ਟਾਈਮ ਸੀਗਾ, ਪਰ ਤਿੰਨ ਉਰੇ ਵੱਜ ਗਏ ਨੇ, ਮੈਨੂੰ ਲੱਗਦਾ ਕੋਈ ਨਹੀਂ ਪਹੁੰਚ ਪਾਵਾਂਗੇ। ਤਾਂ ਹੁਣ ਫਿਰ ਵਾਪਸੀ ਆਪਣੇ ਘਰ ਚੱਲੇ ਹਾਂ ਸਮਾਣੇ ਜੀ। ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਵਾ।
ਦੂਜੇ ਪਾਸੇ ਤਸਵੀਰਾਂ ਸਨੌਰ ਦੀਆਂ ਹਨ, ਜੋ ਕਿ ਸਨੌਰ ਮੰਡੀ ਤੋਂ ਜੋ ਵਪਾਰੀ ਨੇ ਉਹ ਆਪਣੇ ਟਰੈਕਟਰ ਲੈ ਕੇ ਅ, ਫਲ ਫਰੂਟ ਸ਼ਹਿਰ 'ਚ ਲੈ ਕੇ ਜਾ ਰਹੇ ਨੇ। ਇਹ ਤਸਵੀਰ ਵੀ ਸਾਹਮਣੇ ਆਈ ਆ ਅਮ, ਗੋਤਾਖੋਰਾਂ ਵੱਲੋਂ ਜੋ ਨਹਿਰ ਤੋਂ ਮੱਝਾਂ ਕੱਢੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਵੀ ਤਸਵੀਰਾਂ, ਜੋ ਕਿ ਸ਼ਲਾਘਾਯੋਗ ਕਦਮ ਆ ਗੋਤਾਖੋਰਾਂ ਵੱਲੋਂ।
ਜੀ ਰਾਈ ਮਾਜਰੇ ਸੀ ਜੀ, ਦੂਸਰੀ ਗਲੀ ਚ ਪੈਟਰੋਲ ਪੰਪ ਦੇ ਨਾਲ ਜੀ। ਪਾਣੀ ਦੀ ਇੰਨੀ ਸਪੀਡ ਹੈ ਜੀ, ਪੈਰ ਵੀ ਨਹੀਂ ਖੜਾ ਜਾ ਰਿਹਾ ਜੇ ਇੱਥੇ ਪ- ਪੈਰ ਸਲਿੱਪ ਹੋਏ, ਸਮਝ ਲਓ ਵੀ ਸਿੱਧਾ ਆਪਣੇ ਘਰ ਹੀ ਰੁਕੇਗਾ ਬੰਦਾ ਜਾ ਕੇ। ਇੰਨੀ ਪਾਣੀ ਦੀ ਸਪੀਡ ਹੈ ਜੀ, ਬਸ ਤੁਸੀਂ ਯਕੀਨ ਨਾ ਕਰੋ, ਸਾਰਾ ਸਮਾਨ ਖਰਾਬ ਹੋ ਗਿਆ ਘਰ ਦਾ ਜੀ। ਤੁਸੀਂ ਜਾ ਕੇ ਦੇਖ ਸਕਦੇ ਆ, ਘਰ ਚੋਂ ਨਿਕਲਣਾ ਭੱਜਣ ਨੂੰ ਸਾਨੂੰ ਜਾਨ ਬਚਾਉਣੀ ਔਖੀ ਸੀ ਜੀ ਕੱਲ ਤੋਂ। ਕੱਲ ਦੀ ਇੰਨੀ ਸਪੀਡ ਸੀ ਪਾਣੀ ਦੀ ਮਹਾਰਾਜ, ਘਰ ਹੀ ਛੱਡ ਕੇ ਅਸੀਂ ਆਪਣਾ ਭੱਜ ਕੇ ਕੋਠੇ ਦੇ ਉੱਪਰ ਤੰਬੂ ਲਾ ਕੇ ਸੁੱਤੇ ਆ।
ਕੋਈ ਪ੍ਰਸ਼ਾਸਨ ਇੱਥੇ ਆ ਰਿਹਾ?
ਹਾਂਜੀ, ਪ੍ਰਸ਼ਨ ਕੀਤਾ ਯਾਰ, ਕੋਈ ਐਸੇ ਫਿਲਹਾਲ ਕਿ ਅਜੇ ਤੱਕ ਕੋਈ ਆਇਆ ਨਹੀਂ ਜੀ।
ਪਰ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਕੋਈ ਸਰਕਾਰੀ ਹੈ ਇੱਥੇ ਥੋੜੀ ਹਾਲਚਾਲ ਪੁੱਛਣਾ?
ਨਾ ਅਜੇ ਫਿਲਹਾਲ ਕੁਛ ਨਹੀਂ ਆਇਆ ਕਿ ਜੀ ਪਿੰਡਾਂ ਦੇ ਦੋ ਚਾਰ ਬੰਦੇ ਆਏ ਸੀ ਵੀ ਉਹ ਵਿਚਾਰਾ ਆਪਣਾ ਜੋ ਵੀ ਦਾਲ ਪਾਣੀ ਬਿਸਕੁਟ ਵਗੈਰਾ ਜੋ ਵੀ ਵਿਚਾਰੇ ਹੈਲਪ ਕਰਕੇ ਗਏ ਆ। ਉਹ ਵੀ ਘੰਟਾ ਕੀ ਹੋਇਆ ਜੀ, ਪਾਣੀ ਪੂਣੀ ਬੋਤਲਾਂ ਉਹੀ ਦੇ ਕੇ ਗਏ ਆ ਜੀ। ਉਸ ਸਾਨੂੰ ਕੋਈ ਦੇਖਿਆ ਨਹੀਂ।
ਕੀ ਕੀ ਅਪੀਲ ਕਰ ਰਹੇ ਹੋ ਤੁਸੀਂ?
ਬਸ ਇਹ ਅਪੀਲ ਕਰ ਸਕਦੇ ਹਾਂ ਸਰਕਾਰ ਨੂੰ ਆਪਣੇ ਵੀ ਭਾਈ ਜੋ ਵੀ ਸਾਡਾ ਸਾਨੂੰ ਹੈਲਪ ਕੀਤੀ ਜਾਵੇ, ਜੋ ਵੀ ਸਾਡਾ ਨਫਾ ਨੁਕਸਾਨ ਜੋ ਵੀ ਹੋਇਆ ਤੁਸੀਂ ਆ ਕੇ ਦੇਖ ਸਕਦੇ ਆ ਕਿ ਜੀ। ਤੇ ਬਾਕੀ ਜੋ ਵੀ ਹੋਏਗਾ ਆਪਣਾ ਤੁਸੀਂ ਆਪਣਾ ਹਿਸਾਬ।